ਤੁਸੀਂ ਫਿਲੌਰ ਸ਼ਹਿਰ ਸਾਡੇ ਤੇ Gurpurab ਪਰਸ ਵੀ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਅਪਾਰ ਰਹਿਮਤ ਬਖਸ਼ਿਸ਼ ਦਾ ਸਦਕਾ ਪਾਤਸ਼ਾਹ ਨੇ ਕਿਰਪਾ ਕੀਤੀ। ਖਾਲਸਾ ਸੇਵਕ ਦਲ ਵਾਲੇ ਵੀਰ ਆ, ਫਿਲੌਰ ਦੀ ਇਹ ਸੁਸਾਇਟੀ ਆ ਤੇ ਅਸੀਂ ਸਾਰੇ ਉਹਦੇ ਮੈਂਬਰ ਆ। ਤੇ ਭਾਈ ਮਨਪ੍ਰੀਤ ਸਿੰਘ ਜੀ, ਭਾਈ ਮਨਦੀਪ ਸਿੰਘ ਜੀ ਤੇ ਭਾਈ ਪਰਮਿੰਦਰ ਸਿੰਘ ਜੀ, ਭਾਈ ਗੁਰਵਿੰਦਰ ਸਿੰਘ ਜੀ, ਭਾਈ ਦਵਿੰਦਰ ਸਿੰਘ ਜੀ, ਹੈੱਡ ਗ੍ਰੰਥੀ ਜਿਹੜੇ ਨੇ ਗੁਰੂ ਘਰ ਦੇ ਭਾਈ ਜਗਰੂਪ ਸਿੰਘ ਜੀ, ਇਹਨਾਂ ਦੇ ਯਤਨਾਂ ਯਤਨਾਂ ਦਾ ਸਦਕਾ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਤੇ ਇਹਨਾਂ ਨੂੰ ਪਾਤਸ਼ਾਹ ਨੇ ਕਿਰਪਾ ਕਰਕੇ ਉੱਦਮ ਪ੍ਰੇਰਣਾ ਬਖਸ਼ਿਸ਼ ਕੀਤੀ ਕਿ ਅੱਜ ਗੁਰਮਤਿ ਸਮਾਗਮ ਹੋ ਰਿਹਾ। ਉਹਦੇ ਵਿੱਚ ਹਜ਼ੂਰੀ ਰਾਗੀ ਭਾਈ ਸਰਬਜੀਤ ਸਿੰਘ ਜੀ, ਜਿਨ੍ਹਾਂ ਨੇ ਰਸ ਭਿੰਨਾ ਕੀਰਤਨ ਕਰਕੇ ਸੰਗਤਾਂ ਨੂੰ ਬਾਣੀ ਨਾਲ ਜੋੜਿਆ, ਤੇ ਭਾਈ ਕੌਰ ਸਿੰਘ ਜੀ ਕੋਟਲੀ ਗੁਰਦੁਆਰੇ, ਜਿਨ੍ਹਾਂ ਨੇ ਨਿਰੋਲ ਗੁਰਬਾਣੀ ਗੁਰਮਤਿ ਵਿਚਾਰਧਾਰਾ ਸੰਗਤ ਦੇ ਸਾਹਮਣੇ ਰੱਖੀ। ਸੋ ਮੇਨ ਇਹਨਾਂ ਨੌਜਵਾਨਾਂ ਦਾ ਮਕਸਦ ਸਾਡੇ ਸਾਰਿਆਂ ਦਾ ਇਹੀ ਹੋਇਆ ਕਿ ਸਾਰੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਵਿਚਾਰਧਾਰਾ ਉੱਤੇ ਚੱਲ ਸਕਣ, ਬਾਣੀ ਤੇ ਬਾਣੇ ਦੇ ਧਾਰਨੀ ਬਣ ਸਕਣ, ਮਨੁੱਖਤਾ ਜਿਹੜੀ ਹੈ ਉਹ ਜ਼ਿੰਦਾਬਾਦ ਹੋ ਸਕੇ। ਮਨੁੱਖਤਾ ਦੀ ਆਵਾਜ਼ ਜਿਹੜੀ ਆ ਉਹ ਬੁਲੰਦ ਕਰਨ ਦੇ ਲਈ ਸਾਰੇ ਮਨੁੱਖ ਜਿਹੜੇ ਨੇ ਇੱਕੋ ਹੀ ਪ੍ਰਮਾਤਮਾ ਦੀ ਸੰਤਾਨ ਆ। ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਆ ਇਹ ਹਿਊਮੈਨਿਟੀ ਆ ਜਿਹੜੀ, ਉਹਦੇ ਲਈ ਕਾਰਜ ਕਰਨੇ ਚਾਹੀਦੇ ਆ। ਸਮਾਜ ਹੋਰ ਆਪਾਂ ਕਿਵੇਂ ਵਧੀਆ ਬਣਾ ਸਕਦੇ ਆ, ਸਮਾਜ ਵਿੱਚ ਹੋਰ ਕਰ ਕਰਕੇ ਨਿਰੋਲ ਬਾਣੀ ਨਾਲ ਸੱਚ ਨਾਲ ਜੋੜਨ ਦਾ ਇਹਨਾਂ ਜਿਹੜੇ ਨੌਜਵਾਨ ਸਾਡੇ ਵੀਰ ਨੇ ਇਹਨਾਂ ਨੇ ਯਤਨ ਕੀਤਾ ਆ। ਤੇ ਅੱਗੇ ਵਾਸਤੇ ਵੀ ਇਹ ਇਹਨਾਂ ਨੇ ਸਾਰਿਆਂ ਨੇ ਬਚਨ ਕੀਤਾ ਆ ਕਿ ਇਸੇ ਪ੍ਰਕਾਰ ਅੱਗੇ ਤੋਂ ਵੀ ਹੋਰ ਵੀ ਜਿੱਦਾਂ ਇੱਦਾਂ ਉੱਦਮ ਉਪਰਾਲੇ ਕਰਦੇ ਰਹਿਣਗੇ ਤੇ ਇਸੇ ਪ੍ਰਕਾਰ ਸਾਨੂੰ ਹੋਰ ਵੀ ਕਈ ਪ੍ਰਕਾਰ ਦੇ ਜਿਹੜੇ ਸਮਾਗਮ ਦੇਖਣ ਨੂੰ ਮਿਲਣਗੇ। ਅਸੀਂ ਸਾਰੇ ਰਲ ਮਿਲ ਕੇ ਇਹਨਾਂ ਸਾਰੇ ਵੀਰਾਂ ਲਈ, ਪੂਰੀ ਸੰਗਤ ਲਈ ਅਰਦਾਸ ਬੇਨਤੀ ਕਰੀਏ ਕਿ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਵਾਲੇ ਜੀਵਨ ਬਖਸ਼ਿਸ਼ ਕਰਨ, ਹੋਰ ਉੱਦਮ ਪ੍ਰੇਰਣਾ ਬਖਸ਼ਿਸ਼ ਕਰਨ, ਤਾਂ ਕਿ ਇੱਦਾਂ ਦੇ ਸਮਾਗਮ ਹੁੰਦੇ ਰਹਿਣ ਤੇ ਅਸੀਂ ਸਾਰੇ ਰਲ ਮਿਲ ਕੇ ਬਾਬੇ ਨਾਨਕ ਦੀ ਦੱਸੀ ਹੋਈ ਵਿਚਾਰਧਾਰਾ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰ ਸਕੀਏ ਜੀ, ਤਾਂ ਜੋ ਸਾਡੇ ਸਹਿਜੇ ਹੋ ਜਾਣ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਗੁਰਬਾਣੀ ਦਾ ਨਿਰੋਲ ਕੀਰਤਨ ਸੰਗਤ ਦੇ ਸਾਨੂੰ ਕਰਾ ਕੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੁਮੇ ਇੱਕ ਦਸੰਬਰ ਐਤਵਾਰ ਨੂੰ ਦਿਨ ਸ਼ਾਮ ਨੂੰ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਗੁਰਦੁਆਰਾ ਸਿੰਘ ਸਭਾ ਵਿੱਚ ਸਾਰੀ ਸੰਗਤ ਦੇ ਸਹਿਯੋਗ ਨਾਲ, ਖਾਲਸਾ ਸੇਵਕ ਸਭਾ ਦੇ ਸਹਿਯੋਗ ਨਾਲ ਇੱਕ ਮਹਾਨ ਕੀਰਤਨ ਦਰਬਾਰ ਕਰਾਇਆ ਗਿਆ ਹੈ, ਜਿਸ ਦੇ ਵਿੱਚ ਸੰਗਤਾਂ ਨੇ ਬਹੁਤ ਜੁਮ ਹੁੰਮ ਹੁਮਾ ਕੇ ਹਾਜ਼ਰੀ ਭਰੀ।
ਉਹਨਾਂ ਕੀਰਤਨੀ ਸਿੰਘ ਸਾਹਿਬਾਨਾਂ ਦਾ ਵੀ ਧੰਨਵਾਦ, ਸੋ ਆਇਓ ਆਪਾਂ, ਕਿਉਂਕਿ ਮੈਂ ਅੱਗੇ ਭਾਈ ਸਾਹਿਬ ਬੋਲੇ, ਸੁਣੀਐ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਾਣਿਆ।
ਅਸੀਂ ਆਈ ਹੋਈ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਬੱਚਿਆਂ ਦਾ ਮਾਣ ਰੱਖਿਆ ਅਤੇ ਸਾਨੂੰ ਨਵਾਜਿਆ।
ਅਗਲੀ ਪੰਕਤੀ ਹੈ ਜੀ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ।
ਅਸੀਂ ਅੱਗੇ ਤੋਂ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਵਾਹਿਗੁਰੂ ਕਿਰਪਾ ਕਰਦੇ ਰਹਿਣ ਤੇ ਅਸੀਂ ਇਸੇ ਤਰ੍ਹਾਂ ਸਮਾਗਮ ਕਰਾਉਂਦੇ ਰਹੀਏ ਤੇ ਸੰਗਤਾਂ ਨੂੰ ਜੋੜਦੇ ਰਹੀਏ, ਗੁਰੂ ਨਾਨਕ ਸਾਹਿਬ ਦੇ ਦਿੱਤੇ ਹੋਏ ਸਿਧਾਂਤਾਂ ਤੇ ਚੱਲਦੇ ਰਹੀਏ।
ਆਪਾਂ ਗੁਰੂ ਨਾਨਕ ਪਾਤਸ਼ਾਹ ਦੇ ਜੀਵਨ ਦੇ ਉੱਤੇ ਹੀ ਬੜੇ ਇਤਿਹਾਸ ਕਿਉਂਕਿ ਇਤਿਹਾਸ ਹੈ ਨਾ ਜਿਹੜਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸਰੀਰ ਨਾਲ ਜੁੜਿਆ ਹੋਇਆ ਹੈ।